ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰਾਂ ਨੇ ਸਮਝਾਉਣਾ ਕੀਤਾ, ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸੁਧਾਰੇ। ਹੁਣ ਮਨੁੱਖੇ ਜਨਮ ਦੀ ਦਾਤ ਪ੍ਰਭੂ ਪਰਮਾਤਮਾ ਨੇ ਬਖਸ਼ੀ ਹੈ ਤੇ ਗੁਰਬਾਣੀ ਰਾਹੀਂ ਸਾਡੇ ਜਨਮਾਂ ਜਨਮਾਂ ਦੇ ਦੁੱਖ ਕੱਟ ਦੇਵੇਗਾ। ਪ੍ਰਭੂ ਪਰਮਾਤਮਾ ਨੇ ਕਿਰਪਾ ਕੀਤੀ, ਗੁਰੂ ਨਾਨਕ ਸਾਹਿਬ ਦੀਆਂ ਰਸਨਾ ਤੋਂ ਬਾਣੀ ਆਈ ਤੇ ਸਾਨੂੰ ਇਹ ਬਾਣੀ ਦਾ ਖਜ਼ਾਨਾ ਮਿਲਿਆ। ਤੇ ਹੁਣ ਜੇ ਆਪਾਂ ਬਾਣੀ ਦੇ ਨਾਲ ਜੁੜਾਂਗੇ ਭਾਈ, ਗੁਰਬਾਣੀ ਸ਼ਬਦ ਵਿਚਾਰ ਸੁਣ ਕੇ ਆਪਣੇ ਜੀਵਨ ਨੂੰ ਗੁਰੂ ਦੇ ਕਹੇ ਅਨੁਸਾਰ ਬਸਰ ਕਰਾਂਗੇ ਤਾਂ ਆਪਣਾ 84 ਦਾ ਗੇੜ ਖਤਮ ਹੋ ਜਾਏਗਾ। ਜਨਮ ਜਨਮ ਕੇ ਦੁੱਖ ਨਿਵਾਰੇ। ਕਿ ਜਨਮ ਮਰਨ ਦੁੱਖ ਵੱਡਾ ਹੈ ਨਾ, ਜੰਮਣ ਮਰਨ ਦੁੱਖ ਵੱਡਾ ਹੈ, ਗੁਰਬਾਣੀ 'ਚ ਪੰਕਤੀ ਹੈ। ਇਹ ਜਨਮ ਮਰਨ ਦਾ ਗੇੜ ਮੁੱਕ ਜਾਏਗਾ, ਦੁੱਖ ਨਿਵਾਰ ਦੇਗਾ ਮਹਾਰਾਜ, ਦੁੱਖ ਕੱਟ ਦੇਗਾ। ਤੇ ਸੂਕਾ ਮਨ ਸੁਧਾਰੇ। ਹੁਣ ਜਿਹੜਾ ਮਨ ਆਪਣਾ ਵਹਿਮਾਂ ਭਰਮਾਂ ਚਿੰਤਾਵਾਂ ਸੰਸਾ ਵਿੱਚ ਸੁੱਕਿਆ ਰਹਿੰਦਾ, ਇਹ ਹਰਿਆ ਭਰਿਆ ਹੋ ਜਾਏਗਾ, ਸੁਧਰ ਜਾਏਗਾ ਮਨ। ਐਂ ਕਹਿ ਲਓ ਵਿਗੜਿਆ ਹੋਇਆ ਮਨ ਸੁਧਰ ਜਾਏਗਾ। ਸੁਧਰੇਗਾ ਕਦੋਂ? ਦਰਸ਼ਨ ਭੇਟਤ ਹੋਤ ਨਿਹਾਲਾ। ਗੁਰੂ ਦੇ ਜਦੋਂ ਦਰਸ਼ਨ ਕਰਾਂਗੇ, ਭੇਟ ਦਾ ਮਤਲਬ ਹੁੰਦਾ ਹੈ ਜਦੋਂ ਗੁਰੂ ਨਾਲ ਇੱਕਮਿਕਤਾ ਹੁੰਦੀ ਹੈ, ਮਨ ਨੂੰ ਆਪਾਂ ਅਰਪਣ ਕਰ ਦਿੰਦੇ ਹਾਂ ਗੁਰੂ ਦੇ ਅੱਗੇ, ਫਿਰ ਗੁਰੂ ਤੇ ਗੁਰੂ ਦੇ ਸਿੱਖ ਵਿੱਚ ਕੋਈ ਫਰਕ ਨਹੀਂ ਰਹਿੰਦਾ। ਗੁਰੂ ਦੇ ਦਰਸ਼ਨ ਕਰਨੇ ਆ ਗੁਰਬਾਣੀ ਵਿੱਚੋਂ ਮਿਲ ਕੇ ਗੁਰੂ ਨੂੰ, ਇਹ ਇਹਦਾ ਭਾਵ ਅਰਥ ਬਣਦਾ, ਦਰਸ਼ਨ ਭੇਟਤ ਹੋਤ ਨਿਹਾਲਾ, ਮਨ ਨਿਹਾਲ ਹੋ ਜਾਏਗਾ। ਕਦੋਂ? ਹਰ ਕਾ ਨਾਮ ਵਿਚਾਰੇ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਵਿਚਾਰ ਗੁਰਬਾਣੀ ਰਾਹੀਂ ਕਰਦੇ ਰਹੀਏ ਤੇ ਸੁਣਦੇ ਰਹੀਏ। ਮੇਰਾ ਵੈਦ ਗੁਰੂ ਗੋਬਿੰਦਾ, ਉਹ ਸਭ ਤੋਂ ਵੱਡਿਆਂ ਤੋਂ ਵੱਡਾ ਵੈਦ ਹੈ ਜੋ ਮਨ ਦੀਆਂ ਬਿਮਾਰੀਆਂ ਨੂੰ ਜਾਣਦਾ ਹੈ। ਜਿਹੜਾ ਸਰੀਰ ਕਰਕੇ ਵੈਦ ਆ, ਮਨੁੱਖੇ ਸਰੀਰ ਵਿੱਚ ਕਰਕੇ ਵੈਦ ਆ, ਡਾਕਟਰ ਆ, ਹਕੀਮ ਆ, ਇਹ ਸਰੀਰ ਦੀਆਂ ਬਿਮਾਰੀਆਂ ਨੂੰ ਤਾਂ ਜਾਣ ਲੈਂਦੇ ਨੇ, ਸਰੀਰ ਦੀਆਂ ਬਿਮਾਰੀਆਂ ਨੂੰ ਜਾਣ ਕੇ ਉਹਨਾਂ ਦਾ ਇਲਾਜ ਵੀ ਕਰ ਦਿੰਦੇ ਨੇ, ਪਰ ਜਿਹੜੇ ਮਨ ਦੀਆਂ ਬਿਮਾਰੀਆਂ ਦਾ ਜਾਣਕਾਰ ਹੈ ਤੇ ਇਲਾਜ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੀ ਹੈ। ਆ ਲਿਖਿਆ ਜੀ, ਮੇਰਾ ਵੈਦ ਗੁਰੂ ਗੋਬਿੰਦਾ, ਅਕਾਲ ਪੁਰਖ ਵਾਹਿਗੁਰੂ ਮਨ ਦੀਆਂ ਬਿਮਾਰੀਆਂ ਦਾ ਵੈਦ ਹੈ। ਤੇ ਦਵਾਈ ਕਾਹਦੀ ਦਿੰਦਾ? ਹਰ ਹਰ ਨਾਮ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਵਾਈ ਮੁਖ ਵਿੱਚ ਪਾਉਂਦਾ ਗੁਰੂ।
ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਇੱਕ ਹੈ, ਗੁਰ ਪਰਮੇਸ਼ਰ ਏਕੋ ਜਾਣ। ਮਹਾਰਾਜ ਕਹਿੰਦੇ ਨੇ, ਹਰ ਹਰ ਨਾਮ ਔਖਦ ਮੁਖ ਦੇਵੇ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਵਾਈ ਮੁਖ ਵਿੱਚ ਪਾ ਦਿੰਦਾ ਤੇ ਫਿਰ ਕਾਟੇ ਜਮ ਕੀ ਫੰਦਾ, ਫਿਰ ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ। ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਵਾਈ ਮਨੁੱਖ ਨੂੰ ਮਿਲਦੀ ਹੈ ਨਾ, ਫਿਰ ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ, ਮਨ ਦੇ ਰੋਗ ਦੂਰ ਹੋ ਜਾਂਦੇ ਨੇ। ਮਨ ਵਿਕਾਰਾਂ ਦਾ ਘੇਰਿਆ ਹੋਇਆ ਨਾ, ਵਿਕਾਰਾਂ ਦੀ ਕੋਈ ਇਹਨੂੰ ਬਿਮਾਰੀ ਚਿੰਬੜੀ ਹੋਈ ਆ ਮਨ ਨੂੰ, ਉਹ ਗੁਰੂ ਦਾ ਗਿਆਨ, ਪ੍ਰਭੂ ਪਰਮਾਤਮਾ ਦਾ ਨਾਮ ਕੱਟ ਦਿੰਦਾ। ਕਾਟੇ ਜਮ ਕੀ ਫੰਦਾ, ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ। ਚਲੋ ਅੱਗੇ ਮਹਾਰਾਜ ਦੱਸਦੇ ਨੇ ਰਹਾਉ ਵਾਲੇ ਬੰਦ 'ਚ, ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ। ਉਹ ਸਮਰੱਥ ਆ ਪੁਰਖ ਪ੍ਰਭੂ ਪਰਮਾਤਮਾ, ਪੂਰਾ ਪੂਰਾ ਦਾਤਾਂ ਦੇਣ ਵਾਲਾ, ਆਪੇ ਹੀ ਸਭ ਕੁਝ ਕਰਨ ਵਾਲਾ ਹੈ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਉਧਾਰਾ। ਗੁਰੂ ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਆਧਾਰ ਜਦੋਂ ਮਨੁੱਖ ਨੂੰ ਹੁੰਦਾ ਨਾ, ਤੇ ਉਹਦਾ ਆਪਣਾ ਆਪ ਸਵਰ ਜਾਂਦਾ। ਗੁਰੂ ਕਿਰਪਾ ਕਰਕੇ ਆਪਣੇ ਦਾਸਾਂ ਨੂੰ, ਆਪਣੇ ਪਿਆਰਿਆਂ ਨੂੰ ਸਹੀ ਰਸਤੇ ਤੇ ਤੋਰ ਲੈਂਦਾ। ਤੇ ਜੋ ਆਪਾਂ ਲੜੀਵਾਰ ਕਰਦੇ ਹਾਂ ਸਤਿਗੁਰਾਂ ਦੀ ਕਿਰਪਾ ਸਦਕਾ, ਉਹ ਬਚਨ ਇਸ ਤਰ੍ਹਾਂ ਮਹਾਰਾਜ ਸਮਝਾਉਂਦੇ ਨੇ। ਉਹ ਰਾਗ ਬਿਹਾਗੜਾ ਬਾਣੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਹੋਈ ਹੈ। ਰਾਗ ਬਿਹਾਗੜਾ ਵਿੱਚ ਆ, ਉਹ ਆਪਾਂ ਰਾਗ ਸੋਰਠ ਵਿੱਚ ਪੜ੍ਹਿਆ ਸ਼ਬਦ, ਜਿਹੜਾ ਪਾਵਨ ਪਵਿੱਤਰ ਅੰਗ 618 ਤੇ ਸੁਭਾਏਮਾਨ ਸ਼ਬਦ ਆਪਾਂ ਪੜ੍ਹਿਆ ਹੁਕਮਨਾਮੇ ਦੇ ਰੂਪ ਵਿੱਚ, ਉਹ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਆ। ਸੋਰਠ ਰਾਗ ਅੰਦਰ ਆ ਤੇ ਇਹ ਬਿਹਾਗੜਾ ਰਾਗ ਅੰਦਰ ਆ। ਰਾਗ ਬਿਹਾਗੜਾ ਮਹੱਲਾ ਪੰਜਵਾਂ। ਅਤਿ ਪ੍ਰੀਤਮ ਮਨ ਮੋਹਨਾ, ਘਟ ਘਟ ਸੋਹਣਾ, ਪ੍ਰਾਨ ਆਧਾਰਾ ਰਾਮ। ਪਰਮਾਤਮਾ ਬਹੁਤ ਹੀ ਪਿਆਰਾ ਲੱਗਣ ਵਾਲਾ ਹੈ, ਸਭ ਦੇ ਮਨ ਨੂੰ ਮੋਹ ਲੈਣ ਵਾਲਾ ਹੈ, ਸਭ ਸਰੀਰਾਂ ਵਿੱਚ ਸੋਭ ਰਿਹਾ ਹੈ, ਸਭ ਦੇ ਜੀਵਨ ਦਾ ਸਹਾਰਾ ਹੈ। ਮਹਾਰਾਜ ਕਹਿੰਦੇ ਉੱਥੇ ਵੀ ਦੱਸਿਆ ਇਹੀ ਤੇ ਇੱਥੇ ਵੀ ਇਹੀ ਦੱਸਿਆ, ਬਸ ਲਫ਼ਜ਼ਾਂ ਦਾ ਫਰਕ ਹੈ। ਉੱਥੇ ਮਹਾਰਾਜ ਨੇ ਦੱਸਤਾ ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸੁਧਾਰੇ। ਇੱਥੇ ਮਹਾਰਾਜ ਨੇ ਦੱਸਤਾ ਵੀ ਪ੍ਰਮਾਤਮਾ ਬਹੁਤ ਹੀ ਪਿਆਰਾ ਲੱਗਣ ਵਾਲਾ ਹੈ, ਸਭ ਦੇ ਮਨ ਨੂੰ ਮੋਹ ਲੈਣ ਵਾਲਾ ਹੈ, ਸਭ ਸਰੀਰਾਂ ਵਿੱਚ ਸੋਭ ਰਿਹਾ ਹੈ, ਸਭ ਦੇ ਜੀਵਨ ਦਾ ਸਹਾਰਾ ਹੈ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਰਾਮ ਮੈਨੇ ਰਮਿਆ ਹੋਇਆ, ਜਿਹੜਾ ਘਟ ਘਟ ਮੇ ਹਰ ਜੂ ਵਸੇ ਸੰਤਨ ਕੇ ਉਪਕਾਰ, ਜਿਹੜਾ ਘਟ ਘਟ ਵਿੱਚ ਵਸ ਰਿਹਾ। ਇੱਕ ਸਰੀਰ ਵਾਲਾ ਰਾਮ ਜੀ, ਉਹਨੂੰ ਰਾਮਚੰਦਰ ਕਿਹਾ ਗਿਆ, ਉਹ ਰਾਜਾ ਰਾਮ ਹੋਇਆ। ਜਿਹੜਾ ਉਹਨੂੰ ਧਿਆਉਂਦਾ ਉਹ ਜੈ ਸੀਆ ਰਾਮ ਕਹੇਗਾ। ਜਿਹੜਾ ਜੈ ਸੀਆ ਰਾਮ ਕਹਿੰਦਾ, ਉਹ ਆਪਾਂ ਇਹ ਸਮਝ ਲਓ ਵੀ ਉਹ ਰਾਮਚੰਦਰ ਨੂੰ ਯਾਦ ਕਰ ਰਿਹਾ, ਰਾਮਚੰਦਰ ਸੀਤਾ ਜੀ ਨੂੰ ਯਾਦ ਕਰ ਰਿਹਾ। ਜਿਹੜਾ ਗੁਰਬਾਣੀ ਵਿੱਚ ਇਹ ਰਾਮ ਰਾਮ ਸ਼ਬਦ ਆਇਆ, ਇਹ ਰਾਮ ਰਾਮ ਰਮਿਆ ਹੋਇਆ, ਕਣ ਕਣ ਵਿੱਚ ਵਸਦਾ ਜਿਹੜਾ, ਹਰ ਥਾਂ ਮੌਜੂਦ। ਜਿੱਥੇ ਹੋਂ ਜਾਈ ਤੂੰ ਸਭਨੀ ਥਾਈਂ, ਸੱਚਾ ਸਿਰਜਣਹਾਰ ਜੀਓ। ਉਹ ਸੱਚਾ ਸਿਰਜਣਹਾਰ, ਸ੍ਰਿਸ਼ਟੀ ਦਾ ਰਚਨਹਾਰ, ਸ੍ਰਿਸ਼ਟੀ ਨੂੰ ਸਾਜਣ ਵਾਲਾ, ਉਹਦੀ ਸਾਂਭ ਸੰਭਾਲ ਕਰਨ ਵਾਲਾ ਰਾਮ ਰਮਿਆ ਹੋਇਆ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਜਿਹੜਾ ਕੀੜੀ ਤੋਂ ਲਾ ਕੇ ਹਾਥੀ ਤੱਕ ਜੀਵਾਂ ਨੂੰ ਪੈਦਾ ਕਰਕੇ ਉਹਨਾਂ ਦੀ ਸਾਂਭ ਸੰਭਾਲ ਕਰਦਾ। ਹੋਰ ਵੀ ਜੀਵ ਬਹੁਤ ਨੇ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ ਪਾਣੀ ਦੇ ਵਿੱਚ ਬਹੁਤ ਵੱਡੇ ਵੱਡੇ ਜੀਵ ਨੇ। ਇੱਕ ਨੀਲ ਵੇਲ ਦੱਸਿਆ, ਨੀਲ ਵੇਲ ਸੁਣਿਆ ਮੈਂ ਵੀ ਉਹਦੀ 40 ਕੁਆਂਟਲ ਖੁਰਾਕ ਹੈ, 1 ਟਨ, 4 ਟਨ ਰੋਜ਼ ਖਾਂਦੀ ਆ। ਤੇ ਦੰਦ ਵੀ ਉਹਦੇ 9-9 ਫੁੱਟੇ ਦੱਸਿਆ, 9-9 ਫੁੱਟੇ ਦੰਦ। ਜਿਹੜੀ 40 ਕੁਆਂਟਲ ਰੋਜ਼ ਦੀ ਖੁਰਾਕ ਖਾਂਦੀ, ਉਹਨੂੰ ਵੀ ਪ੍ਰਮਾਤਮਾ ਨੇ ਪੈਦਾ ਕੀਤਾ ਤੇ ਉਹਦੀ ਖੁਰਾਕ ਵੀ ਪੂਰੀ ਕਰ ਰਿਹਾ। ਉਹ ਬੇਅੰਤ ਅਕਾਲ ਪੁਰਖ ਵਾਹਿਗੁਰੂ, ਉਹ ਕੀੜੀ ਵਿੱਚ ਵੀ ਪੂਰਾ ਪੂਰਾ ਤੇ ਵੱਡੇ ਤੋਂ ਵੱਡੇ ਜੀਵ ਵਿੱਚ ਵੀ ਪੂਰਾ ਪੂਰਾ। ਉਸ ਰਾਮ ਦੀ ਗੱਲ ਕਰੀ ਹੈ ਗੁਰਬਾਣੀ ਵਿੱਚ ਇੱਥੇ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਉਸ ਦਿਆ ਦੇ ਘਰ ਗੋਪਾਲ ਪਿਆਰੇ ਦੀ ਸੋਹਣੀ ਸੋਭਾ ਪਸਰ ਰਹੀ ਹੈ। ਬੜੀ ਬੇਅੰਤ ਸੋਭਾ ਹੈ ਉਹਦੀ, ਅੰਤ ਨਹੀਂ ਪਾਇਆ ਜਾ ਸਕਦਾ ਉਹਦੀ ਸੋਭਾ ਦਾ। ਗੋਪਾਲ, ਗੋਪਾਲ ਦਾ ਮਤਲਬ ਹੈ ਧਰਤੀ ਦਾ ਪਾਲਣ ਵਾਲਾ ਹੈ, ਧਰਤੀ ਦਾ ਪਾਲਕ। ਗੋ ਮੈਨੇ ਧਰਤੀ, ਪਾਲ ਮੈਨੇ ਉਹਨੂੰ ਪਾਲਣ ਵਾਲਾ। ਇੱਥੇ ਲਿਖਿਆ ਮਹਾਰਾਜ ਨੇ, ਗੋਪਾਲ ਦਿਆਲ ਗੋਬਿੰਦ ਲਾਲਨ ਮਿਲੋ ਕੰਤ ਨਿਮਾਣੀਆਂ। ਮਹਾਰਾਜ ਨੇ ਦੱਸਿਆ ਵੀ ਹੇ ਦਿਆਲ ਗੋਬਿੰਦ, ਹੇ ਗੋਪਾਲ, ਹੇ ਪਿਆਰੇ ਕੰਤ, ਮੈਨੂੰ ਨਿਮਾਣੀ ਨੂੰ ਮਿਲ, ਨਿਮਾਣੀ ਜੀਵ ਇਸਤਰੀ, ਨਿਮਾਣੀ ਜਿੰਦ ਨੂੰ ਮਿਲ।
ਗੁਰਬਾਣੀ ਵਿੱਚ ਇਹ ਵੀ ਦੱਸਿਆ ਮਹਾਰਾਜ ਸੱਚੇ ਪਾਤਸ਼ਾਹ ਨੇ ਬਈ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਹੋਰ ਸਗਲੀ ਨਾਰ ਸਬਾਈ। ਹੋਰ ਜਿੰਨੇ ਵੀ ਜੀਵ ਆ ਆਪਾਂ, ਧਰਤੀ ਤੇ ਜੀਵ ਆ ਜਿੰਨੇ ਵੀ, ਇਸਤਰੀ ਆ ਚਾਹੇ ਪੁਰਸ਼ ਆ, ਸਾਰੇ ਆਪਾਂ ਉਹਦੀਆਂ ਜੀਵ ਇਸਤਰੀਆਂ ਹਾਂ। ਮਹਾਰਾਜ ਨੇ ਸਮਝਾਉਣਾ ਕੀਤਾ, ਨੈਣ ਤਰਸਨ ਦਰਸ ਪਰਸ਼ਨ ਨਾ ਨੀਂਦ ਰੈਣ ਬਿਹਾਣੀਆਂ। ਮੇਰੀਆਂ ਅੱਖਾਂ ਤੇਰੇ ਦਰਸ਼ਨ ਦੀ ਛੂਹ ਹਾਸਲ ਕਰਨ ਲਈ ਤਰਸਦੀਆਂ ਰਹਿੰਦੀਆਂ ਹਨ। ਮੇਰੀ ਜ਼ਿੰਦਗੀ ਦੀ ਰਾਤ ਲੰਘਦੀ ਜਾ ਰਹੀ ਹੈ, ਪਰ ਮੈਨੂੰ ਤੇਰੇ ਮਿਲਾਪ ਤੋਂ ਪੈਦਾ ਹੋਣ ਵਾਲੀ ਸ਼ਾਂਤੀ ਨਹੀਂ ਮਿਲ ਰਹੀ। ਜਿਹੜੀ ਪ੍ਰਭੂ ਪਰਮਾਤਮਾ ਆਪਣੇ ਪਿਆਰੇ ਨੂੰ ਮਿਲ ਕੇ ਸ਼ਾਂਤੀ ਹਾਸਲ ਹੁੰਦੀ ਹੈ ਨਾ ਜੀਵ ਨੂੰ, ਮਹਾਰਾਜ ਕਹਿੰਦੇ ਉਹ ਨਹੀਂ ਮਿਲ ਰਹੀ ਤੇਥੋਂ ਬਿਨਾਂ, ਤੂੰ ਮਿਲ ਮੈਨੂੰ ਤਾਂ ਮਿਲੇਗੀ। ਜਿਵੇਂ ਆਪਾਂ ਇੱਕ ਬਾਹਰੀ ਉਦਾਹਰਨ ਲਈਏ ਵੀ ਆਪਣੇ ਪਿਆਰਿਆਂ ਨੂੰ, ਆਪਦੇ ਨੇੜੇ ਵਾਲਿਆਂ ਨੂੰ, ਨੇੜੇ ਦੇ ਰਿਸ਼ਤੇਦਾਰਾਂ ਨੂੰ ਕਹਿ ਲਓ, ਧੀਆਂ ਪੁੱਤਰਾਂ ਨੂੰ, ਦੋਹਤਿਆਂ ਪੋਤਿਆਂ ਨੂੰ ਮਿਲ ਕੇ ਸਕੂਨ ਮਿਲਦਾ। ਆਪਾਂ ਕਹਿੰਦੇ ਹਾਂ ਨਾ, ਜੇ ਥੋੜ੍ਹਾ ਜਿਹਾ ਲਾਂਭੋ ਆਈਏ ਤਾਂ ਆਪਾਂ ਆਪਦੇ ਪੋਤੇ ਦੋਹਤੇ ਨੂੰ ਚੱਕ ਕੇ ਜਦੋਂ ਆਪਾਂ ਸੀਨੇ ਨਾਲ ਲਾਉਂਦੇ ਵੀ ਹਾਂ ਆਰਾਮ ਮਿਲ ਗਿਆ, ਸ਼ਾਂਤ ਹੋ ਗਿਆ ਮੇਰਾ ਮਨ, ਖੁਸ਼ ਹੋ ਗਿਆ, ਮੈਨੂੰ ਸ਼ਾਂਤੀ ਮਿਲ ਗਈ। ਆਪਾਂ ਕਹਿੰਦੇ ਹਾਂ ਨਾ ਆਪਦੇ ਦੋਹਤੇ ਪੋਤੇ ਨੂੰ, ਧੀ ਪੁੱਤਰ ਨੂੰ ਗਲ ਨਾਲ ਲਾ ਕੇ ਇਹ ਕਹਿੰਦੇ ਆ ਨਾ। ਇਸੇ ਤਰ੍ਹਾਂ ਹੀ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਹੇ ਸੱਚੇ ਪਾਤਸ਼ਾਹ, ਮੇਰੀ ਜ਼ਿੰਦਗੀ ਦੀ ਰਾਤ ਲੰਘਦੀ ਜਾ ਰਹੀ ਹੈ, ਪਰ ਮੈਨੂੰ ਤੇਰੇ ਮਿਲਾਪ ਤੋਂ ਪੈਦਾ ਹੋਣ ਵਾਲੀ ਸ਼ਾਂਤੀ ਨਹੀਂ ਮਿਲ ਰਹੀ, ਕਿਉਂਕਿ ਤੂੰ ਮੈਨੂੰ ਹਜੇ ਮਿਲਿਆ ਨਹੀਂ। ਜਦੋਂ ਮਿਲ ਪਿਆ ਉਦੋਂ ਸ਼ਾਂਤੀ ਪ੍ਰਾਪਤ ਮਿਲ ਜਾਣੀ ਆ। ਪ੍ਰਭੂ ਪਰਮਾਤਮਾ ਦੇ ਮਿਲਾਪ ਦੇ ਮਿਲਣ ਦੀ ਤਾਂਘ ਵਿੱਚ ਹੈ ਜਿਹੜਾ ਜੀਵ, ਉਹਨੂੰ ਜਦੋਂ ਗੁਰੂ ਦਾ ਗਿਆਨ ਮਿਲਦਾ ਮਨ ਸ਼ਾਂਤ ਹੋ ਜਾਂਦਾ, ਖੁਸ਼ ਹੋ ਜਾਂਦਾ, ਚੜ੍ਹਦੀ ਕਲਾ ਵਿੱਚ ਰਹਿੰਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਗਿਆਨ ਅੰਜਨ ਨਾਮ ਵਿੰਜਨ ਭਏ ਸਗਲ ਸ਼ਿੰਗਾਰਾ। ਗਿਆਨ ਅੰਜਨ, ਗਿਆਨ ਦਾ ਸੁਰਮਾ, ਨਾਮ ਵਿੰਜਨ ਭਏ ਸਗਲ ਸ਼ਿੰਗਾਰਾ। ਮਹਾਰਾਜ ਕਹਿੰਦੇ ਜਿਸ ਨੂੰ ਗੁਰੂ ਦੇ ਬਖਸ਼ੇ ਗਿਆਨ ਦਾ ਸੁਰਮਾ ਮਿਲ ਗਿਆ, ਜਿਸ ਨੂੰ ਆਤਮਿਕ ਜੀਵਨ ਦਾ ਭੋਜਨ ਹਰ ਨਾਮ ਮਿਲ ਗਿਆ, ਉਸ ਦੇ ਸਾਰੇ ਆਤਮਿਕ ਸ਼ਿੰਗਾਰ ਸਫਲ ਹੋ ਗਏ। ਇੱਕ ਤਾਂ ਸਰੀਰ ਦੇ ਸ਼ਿੰਗਾਰ ਆ ਨਾ, ਸਰੀਰ ਦਾ ਸ਼ਿੰਗਾਰ ਬੀਬੀਆਂ ਜ਼ਿਆਦਾ ਕਰਦੀਆਂ ਨੇ, ਭਾਈ ਆ ਸੋਹਣੇ ਕੱਪੜੇ ਪਾ ਲਏ, ਦਸਤਾਰ ਸਜਾ ਲਈ, ਦਾੜ੍ਹਾ ਪ੍ਰਕਾਸ਼ ਆ, ਇਹ ਵੀ ਸ਼ਿੰਗਾਰ ਆ। ਗੁਰੂ ਦੇ ਕਕਾਰ ਪਾਏ ਹੋਏ ਨੇ ਸਰੀਰ ਦੇ ਉੱਪਰ, ਇਹ ਸਰੀਰ ਦਾ ਸ਼ਿੰਗਾਰ ਆ। ਮਨ ਦਾ ਸ਼ਿੰਗਾਰ ਆ ਜਿਹੜਾ ਜੀਵ ਆਤਮਾ ਦਾ ਸ਼ਿੰਗਾਰ ਆ। ਮਹਾਰਾਜ ਕਹਿੰਦੇ ਜਿਸ ਨੂੰ ਗੁਰੂ ਦੇ ਬਖਸ਼ੇ ਗਿਆਨ ਦਾ ਸੁਰਮਾ ਮਿਲ ਗਿਆ, ਗੁਰੂ ਦੇ ਗਿਆਨ ਦਾ ਸੁਰਮਾ ਪੈ ਗਿਆ ਅੱਖਾਂ 'ਚ, ਜੀਵ ਆਤਮਾ ਦੀਆਂ ਅੱਖਾਂ 'ਚ, ਜਿਸ ਨੂੰ ਆਤਮਿਕ ਜੀਵਨ ਦਾ ਭੋਜਨ ਹਰ ਨਾਮ ਮਿਲ ਗਿਆ, ਉਸ ਦੇ ਸਾਰੇ ਆਤਮਿਕ ਸ਼ਿੰਗਾਰ ਸਫਲ ਹੋ ਗਏ। ਨਾਨਕ ਪਿਆਂਪੈ ਸੰਤ ਜਾਪੈ, ਨਾਨਕ ਪਿਆਂਪੈ ਸੰਤ ਜਾਪੈ, ਮਿਲ ਕੰਤ ਹਮਾਰਾ। ਗੁਰੂ ਮਹਾਰਾਜ ਜੀ ਕਹਿੰਦੇ ਨੇ ਨਾਨਕ ਸੰਤ ਜਨਾਂ ਦੀ ਚਰਨੀ ਪੈਂਦਾ ਹੈ। ਕਿਹੜੇ ਸੰਤ ਜਨਾਂ ਦੀ? ਸਤਸੰਗੀ ਜਨ, ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਦੇ ਚਰਨੀ ਪੈਂਦਾ। ਗੁਰੂ ਨਾਨਕ ਕਹਿੰਦੇ ਅਸੀਂ ਉਹਨਾਂ ਦੇ ਚਰਨੀ ਪੈਂਦੇ, ਤਾਂ ਹੀ ਭਗਤ ਪਿਆਰਿਆਂ ਦੀ ਬਾਣੀ ਇਕੱਠੀ ਕੀਤੀ ਨਾ, ਭਗਤ ਪਿਆਰਿਆਂ ਦੀ, ਗੁਰਸਿੱਖ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ ਗੁਰਬਾਣੀ ਇਕੱਠੀ ਕਰਕੇ ਸਾਨੂੰ ਬਾਣੀ ਦਾ ਬੋਹਥ ਤਿਆਰ ਕਰਕੇ ਦਿੱਤਾ। ਬੋਹਥ ਦਾ ਮਾਇਨੇ ਜਹਾਜ਼। ਜਿਸ ਗੁਰਬਾਣੀ ਦੇ ਨਾਮ ਜਹਾਜ਼ 'ਤੇ ਮਨ ਨੂੰ ਸਵਾਰ ਕਰਕੇ ਅਸੀਂ ਇਸ ਸੰਸਾਰ ਭਵਜਲ ਸਾਗਰ ਤੋਂ ਪਾਰ ਲੰਘਣਾ ਹੈ। ਗੁਰੂ ਦੇ ਗਿਆਨ ਦੇ ਨਾਲ ਮਨ ਨੂੰ ਜੋੜ ਕੇ ਸੰਸਾਰ ਸਾਗਰ ਭਵਜਲ ਤੋਂ ਪਾਰ ਲੰਘਣਾ ਹੈ, ਜੀਂਦੇ ਜੀ, ਮਰਨ ਤੋਂ ਬਾਅਦ ਨਹੀਂ। ਮਰਨ ਤੋਂ ਬਾਅਦ ਤਾਂ ਮਹਾਰਾਜ ਕਹਿੰਦੇ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਈ। ਮਹਾਰਾਜ ਕਹਿੰਦੇ ਉਹ ਤਾਂ ਰੂਹਾਂ ਪਤਾ ਨਹੀਂ ਕਿੱਥੇ ਜਾ ਕੇ ਸਮਾ ਜਾਂਦੀਆਂ, ਇਹ ਨਹੀਂ ਕੁਛ ਪਤਾ ਕੀਤਾ ਜਾਏਗਾ। ਜੀਂਦੇ ਜੀ ਮਨੁੱਖੇ ਜਨਮ ਵਿੱਚ ਰਹਿੰਦਿਆਂ ਰਹਿੰਦਿਆਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਇੱਕਮਿੱਕਤਾ ਕਰਨੀ ਹੈ ਆਪਾਂ। ਹੋਊਗੀ ਕਦੋਂ? ਜਦੋਂ ਗੁਰੂ ਦੇ ਗਿਆਨ ਨਾਲ ਜੁੜੇ ਰਹਾਂਗੇ। ਜੇ ਰਸਤੇ ਬਦਲਦੇ ਰਹੇ, ਆਪਾਂ ਕੱਲ੍ਹ ਵੀ ਗੱਲ ਕਰੀ ਸੀ, ਜੇ ਰਸਤੇ ਬਦਲਦੇ ਰਹੇ ਤਾਂ ਟਾਈਮ ਨਿਕਲ ਜਾਣਾ, ਆਪਾਂ ਮੰਜ਼ਿਲ 'ਤੇ ਨਹੀਂ ਪਹੁੰਚਣਾ। ਜਿਵੇਂ ਸਮੁੰਦਰ ਦੇ ਵਿੱਚੋਂ ਲਹਿਰ ਉੱਠਦੀ ਆ, ਪਾਣੀ ਦੀ ਲਹਿਰ ਉੱਠੀ, ਛੱਲ ਕਹਿ ਦਿੰਦੇ ਆਪਾਂ, ਛੱਲ ਉੱਠੀ, ਉਹ ਪਾਣੀ ਬੁੜਕ ਕੇ ਬਾਹਰ ਜਾ ਡਿੱਗਿਆ। ਕੁਝ ਕੁ ਪਾਣੀ ਵਾਪਸ ਜਦੋਂ ਉਹਦਾ ਜ਼ੋਰ ਘਟਿਆ ਛੱਲ ਦਾ, ਤੇ ਪਾਣੀ ਕੁਛ ਪਿੱਛੇ ਵਾਪਸ ਮੁੜ ਕੇ ਸਮੁੰਦਰ ਵਿੱਚ ਹੀ ਪੈ ਗਿਆ। ਉਹ ਕੀ ਹੋ ਗਿਆ? ਸਮੁੰਦਰ ਹੀ ਬਣ ਗਿਆ, ਫੇਰ ਸਮੁੰਦਰ ਦਾ ਰੂਪ ਹੋ ਗਿਆ। ਜਿਹੜਾ ਪਾਣੀ ਟੋਇਆਂ ਟਿੱਬਿਆਂ 'ਚ, ਖੱਡਿਆਂ 'ਚ ਖੜ੍ਹ ਗਿਆ, ਰਹਿ ਗਿਆ, ਉਹ ਫਿਰ ਉੱਥੇ ਹੀ ਸੁੱਕ ਜਾਂਦਾ, ਮੁਸ਼ਕ ਵੀ ਜਾਂਦਾ। ਕਈ ਵਾਰੀ ਦੇਖਦੇ ਹਾਂ ਪਾਣੀ ਦੇ ਵਿੱਚ ਕੀੜੇ ਕਿਰਮ ਚੱਲਦੇ ਹੁੰਦੇ ਨੇ। ਇਸੇ ਤਰ੍ਹਾਂ ਹੀ ਮਨੁੱਖ ਤੇਰਾ ਮਨੁੱਖਾ ਜੀਵਨ ਹੈ, ਉਸ ਪ੍ਰਭੂ ਪਰਮਾਤਮਾ ਤੋਂ ਇਹ ਆਈ ਆ ਜੀਵ ਆਤਮਾ। ਜੇ ਤਾਂ ਉਹਦਾ ਨਾਮ ਜਪਦੀ ਰਹੀ, ਜਪਦੀ ਰਹੀ, ਤਾਂ ਵਾਪਸ ਉਹਦੇ ਵਿੱਚ ਹੀ ਲੀਨ ਹੋ ਜਾਏਗੀ, ਪ੍ਰਭੂ ਪਰਮਾਤਮਾ ਦਾ ਰੂਪ ਹੀ ਹੋ ਜੂ। ਜੇ ਇਹ ਟੋਇਆਂ ਟਿੱਬਿਆਂ 'ਚ ਪੈਣ ਦਾ ਮਤਲਬ ਵੀ ਰਸਤੇ ਬਦਲਦਾ ਰਿਹਾ, ਕਿਤੇ ਕਿੱਧਰ ਨੂੰ ਹੋ ਗਿਆ, ਕਿਤੇ ਕਿੱਧਰ ਨੂੰ ਹੋ ਗਿਆ, ਕਿਤੇ ਕੋਈ ਕੰਮ ਕਰ ਲਿਆ, ਮੰਨਤਾ ਮੰਨਤਾਵਾਂ ਕਿਤੇ ਕੋਈ ਕਰ ਲਈ, ਫਿਰ ਇਹ ਉਸ ਉੱਠੀ ਹੋਈ ਸਮੁੰਦਰ ਚੋਂ ਲਹਿਰ ਦੇ ਪਾਣੀ ਵਾਂਗ ਜਿਹੜਾ ਟੋਇਆਂ ਟਿੱਬਿਆਂ 'ਚ ਖੜ੍ਹ ਕੇ ਸੁੱਕ ਗਿਆ, ਇਸੇ ਤਰ੍ਹਾਂ ਭਾਈ ਤੂੰ ਆਪਦੇ ਰਸਤੇ ਬਦਲਦਾ ਬਦਲਦਾ ਹੀ ਜੀਵਨ ਤੇਰਾ ਬਸਰ ਹੋ ਜਾਣਾ, ਜੀਵਾਤਮਾ ਨੇ ਉਡਾਰੀ ਮਾਰ ਜਾਣੀ ਆ, ਪਿੰਜਰੇ ਨੂੰ ਪੰਛੀ ਨੇ ਛੱਡ ਜਾਣਾ, ਫਿਰ ਉੱਥੇ ਦਾ ਉੱਥੇ ਹੀ ਰਹਿ ਗਿਆ 84 ਦਾ ਗੇੜ ਹੀ। ਉਸ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਨਾ ਹੋਈ। ਫਿਰ ਮਹਾਰਾਜ ਨੇ ਸਮਝਾਉਣਾ ਕੀਤਾ, ਨਾਨਕ ਪਿਆਂਪੈ ਸੰਤ ਜਾਪੈ ਜਾਂਪੈ ਮੇਲ ਕੰਤ ਹਮਾਰਾ। ਗੁਰੂ ਨਾਨਕ ਸਾਹਿਬ ਜੀ ਨੇ ਸਮਝਾਉਣਾ ਕੀਤਾ ਵੀ ਸੰਤ ਜਨਾਂ ਦੀ ਚਰਨੀ ਪੈਂਦਾ ਹਾਂ, ਸੰਤਾਂ ਜਨਾਂ ਅੱਗੇ ਅਰਜ਼ੋਈ ਕਰਦਾ ਹਾਂ, ਕਰਦਾ ਹੈ ਕਿ ਮੈਨੂੰ ਮੇਰਾ ਪ੍ਰਭੂ ਪਤੀ ਮਿਲਾਵੋ। ਕਿਹੜੇ ਸੰਤਾਂ ਦੇ? ਸਤਸੰਗੀ ਜਨਾਂ ਦੀ। ਸਤਸੰਗੀ ਇੱਕ ਤਾਂ ਆਪਾਂ ਭੈਣ ਭਰਾ ਜਿੰਨੇ ਕੁ ਬੈਠੇ ਹਾਂ, ਤੇ ਇੱਕ ਸਤਸੰਗੀ ਜਿਹੜੇ ਜਿਨ੍ਹਾਂ ਦੀ ਗੁਰਬਾਣੀ ਦਰਜ ਐਂ ਕਹਿ ਦਿੰਦੇ ਆ। ਭਗਤ ਰਵਿਦਾਸ ਹੋ ਗਏ, ਭਗਤ ਪੀਪਾ ਜੀ ਹੋ ਗਏ, ਭਗਤ ਨਾਮਦੇਵ ਜੀ ਹੋ ਗਏ, ਭਗਤ ਕਬੀਰ ਜੀ ਹੋ ਗਏ, ਬਾਬਾ ਫਰੀਦ ਜੀ ਹੋ ਗਏ, ਸੂਰਦਾਸ ਜੀ ਹੋ ਗਏ, ਭਗਤ ਧੰਨਾ ਜੀ ਹੋ ਗਏ। ਇਹ 15 ਮਹਾਂਪੁਰਖਾਂ ਦੀ ਬਾਣੀ ਹੈ। ਇਹ ਸਤਸੰਗੀ ਇੱਕ ਰੂਪ ਹੋਏ ਬੈਠੇ ਨੇ, ਰੱਬ ਦਾ ਰੂਪ ਹੋ ਗਏ। ਇਹੋ ਜਿਹੇ ਰੱਬ ਦੇ ਪਿਆਰਿਆਂ ਦੀ ਸੰਗਤ ਕਰਾਂਗੇ ਤਾਂ ਸਾਨੂੰ ਉਹ ਪ੍ਰਭੂ ਪਰਮਾਤਮਾ ਦੇ ਬਚਨ ਸੁਣਦੇ ਰਹਿਣਗੇ, ਉਹ ਸੁਣਾਉਂਦੇ ਰਹਿਣਗੇ। ਆਪਾਂ ਸਮਝ ਕੇ ਆਪਣਾ ਜੀਵਨ ਬਸਰ ਕਰਾਂਗੇ ਗੁਰੂ ਦੇ ਕਹੇ ਅਨੁਸਾਰ, ਤੇ ਮਿਲ ਗਿਆ ਰੱਬ। ਰੱਬ ਕਿਹੜਾ ਦੂਰ ਹੈ? ਗੱਲ ਭਾਵੇਂ ਬਾਹਰੀ ਆ, ਬੁੱਲ੍ਹੇ ਸ਼ਾਹ ਦੀ ਗੱਲ ਆ ਇਹ। ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਇਹ ਤਾਂ ਬਹੁਤ ਸੌਖੀ ਜਿਹੀ ਗੱਲ ਆ, ਬੁੱਲ੍ਹੇ ਸ਼ਾਹ ਜੀ ਕਹਿੰਦੇ ਨੇ ਬਹੁਤ ਸੌਖੀ ਜਿਹੀ ਗੱਲ ਆ ਰੱਬ ਨੂੰ ਪ੍ਰਾਪਤ ਕਰਨਾ। ਵੀ ਇੱਧਰੋਂ ਮਨ ਨੂੰ ਭਾਈ ਵਿਕਾਰਾਂ ਵੱਲੋਂ ਮੋੜ ਲੈ ਤੇ ਗੁਰੂ ਦੇ ਗਿਆਨ ਨਾਲ ਜੋੜ ਲੈ, ਰੱਬ ਮਿਲ ਗਿਆ। ਪਰ ਸਾਨੂੰ ਮੋਹ ਮਮਤਾ ਦਾ ਜਾਲ ਆ ਜਿਹੜਾ, ਵਿਕਾਰ ਸਾਨੂੰ ਜਿਹੜੇ ਚਿੰਬੜੇ ਹੋਏ ਨੇ, ਇਹ ਸਾਡਾ ਖਹਿੜਾ ਨਹੀਂ ਛੱਡਦੇ, ਅਸੀਂ ਛਡਾਉਣਾ ਨਹੀਂ ਚਾਹੁੰਦੇ ਖਹਿੜਾ। ਵਿਕਾਰਾਂ ਤੋਂ ਮਨੁੱਖ ਖਹਿੜਾ ਛਡਾਉਣਾ ਹੀ ਨਹੀਂ ਚਾਹੁੰਦਾ। ਜਿਵੇਂ ਨਾ ਗੁਰਬਾਣੀ 'ਚ ਪੰਕਤੀ ਆਏਗੀ ਅੱਗੇ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੋ ਹਾਥ ਪਸਾਰ ਮਨ ਬਉਰਾ ਰੇ, ਸੂਟਣ ਕੋ ਸੰਸਾ ਪਰਿਆ ਮਨ ਬਉਰਾ ਰੇ। ਇਸ ਪੰਕਤੀ ਦਾ ਭਾਵ ਪਤਾ ਕੀ ਆ? ਮਹਾਰਾਜ ਕਹਿੰਦੇ ਨਾ ਵੀ ਇੱਕ ਮੌਂਕੀ ਕਹਿ ਲਓ, ਬਾਂਦਰ ਕਹਿ ਲਓ, ਬਾਂਦਰ ਨੂੰ ਜਿਹੜੇ ਫੜਨ ਵਾਲੇ ਆ ਨਾ, ਬਾਂਦਰ ਨੂੰ ਜਿਹੜੇ ਫੜਦੇ ਨੇ, ਉਹ ਇੱਕ ਭੀੜੇ ਮੂੰਹ ਵਾਲਾ ਕੁੱਜਾ ਖਿੱਲਾਂ ਦਾ ਭਰ ਲੈਂਦੇ ਨੇ। ਖਿੱਲਾਂ ਦਾ ਭਰ ਕੇ ਕੁੱਜਾ ਭੀੜੇ ਮੂੰਹ ਵਾਲਾ ਉਹ ਧਰਤੀ 'ਚ ਗੱਡ ਦਿੰਦੇ ਨੇ, ਜਿੱਥੇ ਬਾਂਦਰ ਬਾਹਲੇ ਨੇ, ਜਿੱਥੇ ਉਹਨਾਂ ਨੇ ਫੜਨਾ। ਉਹ ਕੀ ਕਰਦੇ ਨੇ, ਕੁੱਜਾ ਗੱਡਿਆ ਗਿਆ ਤੇ ਬਾਂਦਰ ਗਿਆ ਕੁੱਜੇ ਕੋਲੇ ਤੇ ਉਹਨੇ ਕੀ ਕਰਿਆ, ਇਹ ਲੰਬਾ ਜਿਹਾ ਹੱਥ ਕਰਕੇ ਪਾ ਲਿਆ, ਹੂੰ ਕਹਿੰਦਾ ਖਿੱਲਾਂ। ਉਹ ਖਿੱਲਾਂ ਦੇ ਲਾਲਚ ਦੇ ਵਿੱਚ ਉਹਨੇ ਹੱਥ ਲੰਬਾ ਕਰਕੇ ਐਂ ਪਾ ਲਿਆ ਕੁੱਜੇ ਦੇ ਵਿੱਚ ਤੇ ਅੰਦਰੋਂ ਭਰ ਲਈ ਮੁੱਠੀ। ਜਦੋਂ ਮੁੱਠੀ ਭਰ ਲਈ ਤੇ ਹੱਥ ਮੋਟਾ ਹੋ ਗਿਆ।
ਹੁਣ ਉਹ ਮੁੱਠੀ ਖੋਲ੍ਹਦਾ ਨਹੀਂ ਤੇ ਹੱਥ ਕੁੱਜੇ ਵਿੱਚੋਂ ਨਿਕਲਦਾ ਨਹੀਂ, ਚੀਕਾਂ ਮਾਰਦਾ ਦੂਜਿਆਂ ਨੂੰ, ਆਪਦੇ ਨਾਲ ਦਿਆਂ ਨੂੰ ਚੀਕਾਂ ਮਾਰ ਮਾਰ ਕੇ ਸੱਦਦਾ ਹੋਵੇ, ਮੈਨੂੰ ਛਡਾਓ। ਉਹ ਕਮਲਾ ਇੰਨਾ ਨਹੀਂ ਜਾਣਦਾ ਵੀ ਕੁੱਜੇ ਨੇ ਨਹੀਂ ਤੈਨੂੰ ਫੜਿਆ, ਤੂੰ ਕੁੱਜੇ ਨੂੰ ਫੜ ਲਿਆ। ਵੀ ਮੁੱਠੀ ਖੋਲ੍ਹ ਦੇ ਤੇ ਉੱਡ ਜਾ। ਇਸੇ ਤਰ੍ਹਾਂ ਹੀ ਮਨੁੱਖ ਆ, ਮਨੁੱਖ ਕੀ ਕਰਦਾ? ਲੋਭ ਲਾਲਚ ਦੀ ਮੁੱਠੀ ਭਰੀ ਬੈਠਾ, ਵਹਿਮਾਂ ਭਰਮਾਂ ਦਾ ਭਾਰ ਚੱਕੀ ਫਿਰਦਾ, ਉਹ ਉਧਰ ਨੂੰ ਤੁਰਿਆ ਨਹੀਂ ਜਾਂਦਾ, ਭੱਜਿਆ ਨਹੀਂ ਜਾਂਦਾ। ਹੁਣ ਉਹ ਵਹਿਮ ਭਰਮਾਂ ਜਿਹੜੇ ਵਿਸ਼ੇ ਵਿਕਾਰ ਉਹਨੂੰ ਜਕੜੀ ਰੱਖਦੇ ਨੇ, ਤੇ ਜੇ ਉਹ ਵਿਸ਼ਿਆਂ ਵਿਕਾਰਾਂ ਵੱਲੋਂ ਮਨ ਨੂੰ ਕੰਟਰੋਲ ਕਰਕੇ ਮੋੜ ਲਵੇ ਤੇ ਖਹਿੜਾ ਛੁੱਟ ਗਿਆ। ਜਿਵੇਂ ਜੇ ਬਾਂਦਰ ਉਹ ਮੁੱਠੀ ਖੋਲ੍ਹ ਦਵੇ ਤਾਂ ਉਹਦਾ ਹੱਥ ਨਿਕਲ ਜਾਣਾ ਤੇ ਭਾਜੂ, ਫਿਰ ਉਹਨਾਂ ਦੇ ਵੱਸ ਨਹੀਂ ਪੈਂਦਾ। ਨਹੀਂ ਤਾਂ ਫਿਰ ਨਾਚਿਓ ਘਰ ਬਾਰ-ਬਾਰ, ਫਿਰ ਦਰ ਦਰ ਤੇ ਘਰ ਘਰ ਦੇ ਮੂਹਰੇ ਨੱਚਦਾ, ਉਹ ਗੁਲਾਮ ਹੋ ਜਾਂਦਾ। ਮਦਾਰੀ ਉਹਨੂੰ ਫਿਰ ਖੇਡਾਂ ਪਾਉਣ ਤੇ ਰੱਖਦਾ, ਫਿਰ ਉਹਦੇ ਕਹੇ ਅਨੁਸਾਰ ਚੱਲਦਾ ਉਹ। ਇਸੇ ਤਰ੍ਹਾਂ ਹੀ ਮਨੁੱਖ ਹੈ, ਬਸ ਆਪਣੇ ਲੋਭ ਲਾਲਚ ਦੇ ਵਿੱਚ ਫਸਿਆ ਹੋਇਆ, ਬਾਂਦਰ ਦੀ ਤਰ੍ਹਾਂ ਮੁੱਠੀ ਭਰੀ ਹੋਈ ਹੈ, ਉਹ ਛੱਡਦਾ ਨਹੀਂ ਤੇ ਖਹਿੜਾ ਛੁੱਟਦਾ ਨਹੀਂ। ਜੇ ਵਿਸ਼ਿਆਂ ਵਿਕਾਰਾਂ ਨੂੰ, ਵਹਿਮਾਂ ਭਰਮਾਂ ਨੂੰ, ਕਰਮਾਂ ਕਾਂਡਾਂ ਨੂੰ ਛੱਡ ਕੇ ਗੁਰੂ ਦੇ ਗਿਆਨ ਨਾਲ ਜੁੜ ਜੇ ਤਾਂ ਜ਼ਿੰਦਗੀ ਆਜ਼ਾਦ ਹੈ, ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋ ਜਾਣੀ ਹੈ। ਨਹੀਂ ਤਾਂ ਫਿਰ ਜਿਵੇਂ ਬਾਂਦਰ ਮਦਾਰੀ ਦੇ ਵੱਸ ਪੈ ਗਿਆ, ਲਾਲਚ ਵੱਸ ਹੋ ਕੇ ਖਿੱਲਾਂ ਦਾ ਲਾਲਚ ਕਰ ਗਿਆ, ਮਦਾਰੀ ਦੇ ਵੱਸ ਪੈ ਗਿਆ, ਹੁਣ ਉਹਦੇ ਕੈਦ 'ਚ ਆ। ਇਸੇ ਤਰ੍ਹਾਂ ਹੀ ਮਨੁੱਖ ਵਹਿਮਾਂ ਭਰਮਾਂ, ਕਰਮਾਂ ਕਾਂਡਾਂ, ਵਿਸ਼ਿਆਂ ਵਿਕਾਰਾਂ ਦੀ ਕੈਦ ਵਿੱਚ ਆ, ਛੁੱਟਦਾ ਨਹੀਂ। ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ, ਲਾਖ ਉਲਹਨੇ ਮੋਹ ਹਰ ਜਬ ਲਗ ਨਾ ਮਿਲੇ RAM। ਲਾਖ ਉਲਹਨੇ ਮੋਹ ਹਰ ਜਬ ਲਗ ਨਾ ਮਿਲੇ RAM। ਆ ਗਈ ਗੱਲ ਉਹੀ ਮੌਂਕੀ ਵਾਲੀ ਕੋਈ ਜਿਹੜੀ ਆਪਾਂ ਕਰੀ ਆ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜਦ ਤੱਕ ਪਰਮਾਤਮਾ ਨਹੀਂ ਮਿਲਦਾ, ਜਦ ਤੱਕ ਮੇਰੀਆਂ ਭੁੱਲਾਂ ਦੇ ਮੈਨੂੰ ਲੱਖਾਂ ਉਲਾਂਭੇ ਮਿਲਦੇ ਰਹਿੰਦੇ ਹਨ। ਜਿੰਨਾ ਚਿਰ ਪ੍ਰਭੂ ਪਰਮਾਤਮਾ ਨਹੀਂ ਮਿਲਦਾ ਨਾ, ਓਨਾ ਚਿਰ ਮਨੁੱਖ ਨੂੰ ਉਹਦੀਆਂ ਭੁੱਲਾਂ ਦੇ ਲੱਖਾਂ ਉਲਾਂਭੇ ਮਿਲਦੇ ਨੇ। ਗੁਰਬਾਣੀ ਵੀ ਉਲਾਂਭੇ ਦਿੰਦੀ ਹੈ ਵੀ ਮੂਰਖ ਮਨਾ, ਕਿਤੇ ਮਿੱਤਰ ਕਹਿ ਕੇ ਕਿਹਾ ਮਹਾਰਾਜ ਨੇ ਵੀ ਆਓ ਮਿੱਤਰ ਪਿਆਰਿਓ, ਆਓ ਸੰਤ ਪਿਆਰਿਓ, ਪਿਆਰ ਨਾਲ ਵੀ ਕਿਹਾ, ਉਲਾਂਭੇ ਵੀ ਦਿੱਤੇ ਆ, ਮੂਰਖ ਵੀ ਕਿਹਾ।
ਦਰ ਦਰ ਦਾ ਕੁੱਤਾ ਵੀ ਕਿਹਾ ਮਨੁੱਖ ਨੂੰ, ਲਾਂਭੇ ਵੀ ਦਿੱਤੇ ਆ ਗੁਰੂ ਨੇ ਵੀ ਟਿਕ ਜਾ, ਕਾਹਤੋਂ ਐਵੇਂ ਤੁਰਿਆ ਫਿਰਦਾ ਲਾਲਚ ਵੱਸ ਹੋਇਆ। ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ ਵੀ ਲਾਖ ਉਲਹਿਨੇ ਮੋਹ ਹਰ ਜਬ ਲਗ ਨਾ ਮਿਲੇ ਰਾਮ। ਜਿੰਨਾ ਚਿਰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਓਨਾ ਚਿਰ ਜ਼ਿੰਦਗੀ ਨੂੰ ਲਾਂਭੇ ਹੀ ਆ ਮਨੁੱਖੇ ਜਨਮ ਨੂੰ। ਵੀ ਤੈਨੂੰ ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਮਨੁੱਖਾ ਜਨਮ ਦਿੱਤਾ ਤੇ ਤੂੰ ਕਰਮ ਕਾਂਡ ਹੀ ਕਰਦਾ ਫਿਰਦਾ, ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਦਾ, ਗੁਰੂ ਨਾਲ ਨਹੀਂ ਜੁੜਿਆ, ਤੂੰ ਤਾਂ ਹੋਰ ਹੀ ਪਾਸੇ ਜੁੜ ਗਿਆ।